Punjab ਸਰਕਾਰ, Punjab ਸਰਕਾਰ, ਇਹ ਸਰਕਾਰਾਂ ਕਰਦੀਆਂ ਕੀ?
ਵੀਰੇ, ਸ- ਮੇਰਾ ਨਾਮ ਸੁਰਿੰਦਰ ਸਿੰਘ, Punjab ਸੂਬਾ ਪ੍ਰਧਾਨ ਛੱਬੀ ਸੌ ਅਪ੍ਰੈਂਟਿਸਸ਼ਿਪ ਯੂਨੀਅਨ ਦਾ।
ਕਿਉਂ ਧਰਨਾ ਲਗਾਇਆ ਤੁਸੀਂ ਅੱਜ?
ਸਰ, ਪੇਪਰ ਪਾਸ ਹੋਇਆ ਗਿਆ ਸਾਡਾ, ਤਿੰਨ ਮਹੀਨੇ ਹੋ ਗਿਆ ਸਰ। ਉਸ ਤੋਂ ਬਾਅਦ ਸਾਡੀ ਡੀਵੀ ਵੀ ਹੋ ਗਈ ਹੈ, ਡੀਵੀ ਵੀ ਹੋ ਚੁੱਕੀ ਹੈ। ਉਸ ਤੋਂ ਬਾਅਦ ਇਹਨਾਂ ਸਾਡੇ ਸਾਡੀ ਯੂਨੀਅਨ ਦੇ ਮੈਂਬਰ ਕੁਝ ਮੀਟਿੰਗਾਂ ਕਰ ਰਹੇ ਸੀ, ਪੰਦਰਾਂ ਮੀਟਿੰਗਾਂ ਤਕਰੀਬਨ ਕੀਤੀਆਂ। ਕਾਨੂੰਨ ਮੁਤਾਬਿਕ ਤੁਹਾਡੀ ਡੀਵੀ ਹੋਣ ਤੋਂ ਬਾਅਦ ਪੱਚੀ ਦਿਨ ਦੇ ਅੰਦਰ ਅੰਦਰ ਤੁਹਾਨੂੰ ਜੁਆਇਨਿੰਗ ਮਿਲਣੀ ਚਾਹੀਦੀ ਹੈ ਬਿਜਲੀ ਬੋਰਡ ਦੇ ਕਾਨੂੰਨ ਮੁਤਾਬਿਕ, ਜਿਹੜੇ ਅਪ੍ਰੈਂਟਿਸਸ਼ਿਪ ਹੁੰਦੇ ਆ। ਸਾਨੂੰ ਸਰ ਸਾਢੇ ਤਿੰਨ ਮਹੀਨੇ ਹੋ ਗਏ ਆ, ਮੀਟਿੰਗਾਂ ਤੇ ਮੀਟਿੰਗਾਂ ਮਿਲ ਰਹੀਆਂ। ਕਦੇ ਕਹਿੰਦੇ ਸੀ ਐਮ ਡੀ ਨਹੀਂ, ਕਦੇ ਕਿੱਦਾਂ ਕਹਿੰਦੇ ਆ, ਕਦੇ ਕਿੱਦਾਂ। ਮੁੰਡੇ ਮੀਟਿੰਗਾਂ ਕਰਕੇ ਚਲੇ ਜਾਂਦੇ। ਤਿੰਨ ਤੇ ਚਾਰ ਤਰੀਕ ਨੂੰ ਵੀ ਧਰਨਾ ਲੱਗਿਆ ਸੀ ਤੇ ਇਹਨਾਂ ਟਾਈਮ ਦੇ ਕੇ ਲਿਖਤੀ ਦੇਣ ਵਾਸਤੇ ਬਾਅਦ ਚ ਡਿਪਾਰਟਮੈਂਟ ਮੁੱਕਰ ਗਿਆ ਸੀ ਸਰ। ਉਸ ਤੋਂ ਬਾਅਦ ਹਾਂਜੀ
ਅੱਜ ਜਿਹੜਾ ਧਰਨਾ ਲਗਾਇਆ, ਇਸ ਬਾਰੇ ਦੱਸ ਦਿਓ, ਕਦੋਂ ਤੋਂ ਲਾਇਆ, ਕਦੋਂ ਤੱਕ ਜਾਰੀ ਰਹਿਣਾ? ਕੋਈ ਮੀਟਿੰਗ ਹੋਈ ਹੈ ਮੈਨੇਜਮੈਂਟ ਨਾਲ ਤੁਹਾਡੀ?
ਸਰ, ਮੀਟਿੰਗ ਮੈਨੇਜਮੈਂਟ ਨਾਲ ਨਹੀਂ ਹੋਈ। ਸਾਨੂੰ ਟਾਈਮ ਮਿਲਿਆ ਤੇਰਾਂ ਤਰੀਕ ਦਾ। ਸਾਡਾ ਪੱਕਾ ਮੋਰਚਾ, ਜਦੋਂ ਤੱਕ ਸਾਡੀ ਜੁਆਇਨਿੰਗ ਲਿਸਟਾਂ ਜਾਂ ਜੁਆਇਨਿੰਗ ਲੈਟਰ ਦਾ ਕੋਈ ਪ੍ਰੋਸੈਸ ਨਹੀਂ ਹੁੰਦਾ, ਪਰ ਪੂਰਾ ਪ੍ਰੋਸੈਸ ਕਰਾ ਕੇ ਹੀ ਅਸੀਂ ਜਾਵਾਂਗੇ ਸਰ। ਅੱਗੇ ਅਸੀਂ ਚਾਰ ਮਹੀਨੇ ਲੇਟ ਹੋ ਚੁੱਕੇ ਹਾਂ।
ਕਿੰਨੇ
ਹੁਣ ਜੁਆਇਨਿੰਗ ਲੈਟਰ ਚਾਹੀਦੀ ਕਿ ਮੀਟਿੰਗ ਚਾਹੀਦੀ ਹੈ?
ਜੁਆਇਨਿੰਗ ਲੈਟਰ ਚਾਹੀਦੇ ਆ, ਮੀਟਿੰਗ ਨਹੀਂ ਚਾਹੀਦੀ ਸਾਨੂੰ।
ਕਿੰਨੇ ਕੁ ਜਿਹੜੇ ਤੁਹਾਡੇ ਟੀਮ ਮੈਂਬਰ ਹੈਗੇ ਨੇ ਜਿਹੜਾ ਜਿਹਨਾਂ ਨੂੰ ਕੀਤਾ ਸੀਗਾ?
ਸਰ, ਛੱਬੀ ਸੌ ਕੈਂਡੀਡੇਟ ਹੈ ਪੇਪਰ ਪਾਸ। ਵੈਸੇ ਇਹਨਾਂ ਸਾਨੂੰ ਡੀਵੀ ਵਾਸਤੇ ਤਿੰਨ ਹਜ਼ਾਰ ਤਰਾਨਵੇਂ ਕੈਂਡੀਡੇਟ ਮੰਗਵਾਏ ਸੀ, ਪੱਚੀ ਪਰਸੈਂਟ ਇਹਨਾਂ ਐਕਸਟਰਾ ਹੀ ਮੰਗਵਾਏ ਸੀ ਵੀ ਕੁਝ ਬੱਚੇ ਬਾਹਰ ਨਿਕਲ ਜਾਣਗੇ। ਇਸ ਕਰਕੇ ਸਾਡੀ ਕੰਪਲੀਟ ਛੱਬੀ ਸੌ ਦੀ ਭਰਤੀ ਨਵੰਬਰ ਤੋਂ ਪਹਿਲਾਂ ਪਹਿਲਾਂ ਪੂਰਾ ਹੋਣ ਤੋਂ ਕਰਨੀ ਚਾਹੀਦੀ। ਸਾਡੀ ਵੇਟਿੰਗ ਲਿਸਟ ਵੀ ਸਾਡੀ ਦੂਰ ਨਹੀਂ ਜਾਣੀ ਚਾਹੀਦੀ, ਕਿਉਂ ਇਹ ਸਾਡੀ ਭਰਤੀ ਨਾ ਪੂਰੀ ਹੋਣ ਕਰਕੇ ਸਾਨੂੰ ਅੱਧਿਆਂ ਨੂੰ ਪਹਿਲਾਂ ਜੁਆਇਨ ਕਰਾ ਦੇਣਗੇ, ਅੱਧਿਆਂ ਨੂੰ ਬਾਅਦ 'ਚ। ਸਾਡੀ ਇਹ ਮੰਗ ਹੈ ਕਿ ਸਾਡੀ ਸਾਰੀ ਭਰਤੀ ਕੰਪਲੀਟ ਪੂਰੀ ਕੀਤੀ ਜਾਵੇ, ਨਾ ਕਿ ਪੱਚੀ ਸੌ ਪੰਜਾਹ ਬੰਦੇ ਪਹਿਲਾਂ ਕਰਾ ਦੇਣ ਤੇ ਪੰਜਾਹ ਬੰਦੇ ਪਿੱਛੇ ਕਰਾਉਣ। ਸਾਡੀ ਭਰਤੀ ਪੂਰੀ ਕੰਪਲੀਟ ਹੋਣੀ ਚਾਹੀਦੀ ਹੈ।